ਨਮਸਕਾਰ। ਅੱਜ ਜਿਵੇਂ ਦੁਪਹਿਰੇ ਮੈਂ ਮੈਂ ਇੱਕ ਮੈਸੇਜ ਪਾਇਆ ਸੀ ਕਿ ਜਿਨ੍ਹਾਂ ਕਿਸਾਨਾਂ ਦੇ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਦੋ ਹਜ਼ਾਰ ਰੁਪਏ ਵਾਲੀ ਕਿਸ਼ਤ ਬੰਦ ਹੋ ਚੁੱਕੀ ਹੈ, ਉਸ ਦੇ ਸੰਬੰਧ ਦੇ ਵਿੱਚ ਲਾਈਵ ਆ ਕੇ ਦੱਸਾਂਗੇ, ਕਿਉਂਕਿ ਮੈਂ ਇੱਕ ਸੈਕਿੰਡ ਵੀਡੀਓ ਪਾਣੀ ਸੀ। ਮੈਂ ਸੋਚਿਆ ਸੈਕਿੰਡ ਵੀਡੀਓ ਆਪਾਂ ਲਾਈਵ ਆ ਕੇ ਪਾਈਏ, ਜੇ ਕਿਸੇ ਕਿਸਾਨ ਵੀਰ ਦਾ ਕੋਈ ਕਮੈਂਟ ਆਊਗਾ, ਨਾਲ ਦੀ ਨਾਲ ਉਹਦਾ ਜਵਾਬ ਦੇਵਾਂਗੇ। ਪਿਛਲੀ ਵੀਡੀਓ ਦੇ ਵਿੱਚ ਬਹੁਤ ਸਾਰੇ ਕਮੈਂਟ ਆਏ ਸੀ, ਜਿਸ ਤਰ੍ਹਾਂ ਇੱਕ ਨੇ ਲਿਖਿਆ ਹੈ, ਗੁਰਜੀਤ ਸਿੰਘ, ਮੈਂ ਸਭਾ ਵਿੱਚ ਸੈਕਟਰੀ ਸੀ, ਉਸ ਸਮੇਂ ਅਸੀਂ ਕਿਸਾਨਾਂ ਦੇ ਫਾਰਮ ਭਰੇ ਸਨ ਜਿਨ੍ਹਾਂ ਕੋਲ ਜ਼ਮੀਨ ਸੀ। ਉਸ ਸਮੇਂ ਮੈਂ ਮੁਲਾਜ਼ਮ ਹੋਣ ਕਾਰਨ ਇਸ ਸਕੀਮ ਦਾ ਲਾਭ ਨਹੀਂ ਲੈ ਸਕਿਆ। ਹੁਣ ਮੇਰੀ ਰਿਟਾਇਰਮੈਂਟ ਹੋ ਚੁੱਕੀ ਹੈ, ਤਿੰਨ ਸਾਲ ਹੋ, ਪੈਨਸ਼ਨ ਵੀ ਨਹੀਂ ਹੈ, ਜ਼ਮੀਨ ਦੋ ਏਕੜ ਹੈ। ਮੈਂ ਬਹੁਤ ਕੋਸ਼ਿਸ਼ ਕੀਤੀ ਫਾਰਮ ਭਰਨ ਦੀ, ਖੇਤੀਬਾੜੀ ਦਫ਼ਤਰ ਵਾਲੇ ਮੋੜ ਦਿੰਦੇ ਹਨ, ਕਹਿੰਦੇ ਹਨ ਸੌਫਟਵੇਅਰ ਨਹੀਂ ਚੱਕ ਰਿਹਾ, ਤੂੰ ਪਹਿਲਾਂ ਟੈਕਸ ਦਾਤਾ ਰਿਹਾ, ਜਦੋਂ ਕਿ ਹੁਣ ਮੇਰੀ ਕੋਈ ਰਿਟਰਨ ਵਗੈਰਾ ਨਹੀਂ ਹੈ। ਕੀ ਮੈਂ ਇਸ ਯੋਜਨਾ ਕਿਵੇਂ ਲੈ ਸਕਦਾ ਹਾਂ? ਮੈਂ ਮਾਨਸਾ ਲਵੇ ਪਿੰਡ ਬੰਪੀਆਣ ਤੋਂ ਹਾਂ। ਫਾਰਮ ਸਭ ਕੁਝ ਤਿਆਰ ਕੋਲ ਹੀ ਪਏ ਹਨ ਮੇਰੇ ਕੋਲ, ਕਿਵੇਂ ਮੇਰਾ ਮਸਲਾ ਹੱਲ ਹੋ ਜਾਵੇਗਾ ਜੀ? ਧੰਨਵਾਦ। ਤੁਸੀਂ ਫੋਨ ਲਿਖਣ ਲਈ ਬੰਦ ਕਰ ਕੀਤਾ ਸੀ। ਹਾਂਜੀ, ਬਾਕੀ ਫੋਨ ਵਾਲੀ ਗੱਲ ਤਾਂ ਹੈ, ਕਿਉਂਕਿ ਜਦੋਂ ਵੀ ਕੋਈ ਸ਼ਰਾਰਤੀ ਬੰਦਾ ਕਮੈਂਟ ਪੜ੍ਹਦਾ ਹੈ, ਥੱਲਿਓਂ ਮੋਬਾਇਲ ਨੰਬਰ ਚੱਕ ਲੈਂਦਾ ਹੈ। ਉਸ ਮੋਬਾਇਲ ਨੰਬਰ 'ਤੇ ਕੋਈ ਨਾ ਕੋਈ ਠੱਗੀ ਕਰ ਸਕਦਾ ਤੁਹਾਡੇ ਨਾਲ। ਮੈਂ ਇਸੇ ਕਰਕੇ ਫੋਨ ਨੂੰ ਮਤਲਬ ਲਿਖਣਾ ਮੁਨਾਸਬ ਨਹੀਂ ਸਮਝਿਆ। ਕਮੈਂਟ ਦੇ ਵਿੱਚ ਪੂਰੀ ਜਾਣਕਾਰੀ ਲਿਖ ਦਿਓ, ਮੈਂ ਇਕੱਲੇ ਇਕੱਲੇ ਕਮੈਂਟ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ। ਅਤੇ ਇੱਕ ਮੈਂ ਗਰੁੱਪ ਬਣਾਇਆ WhatsApp group, ਮੈਂ ਉਹਦਾ ਲਿੰਕ ਸਾਂਝਾ ਕਰਾਂਗਾ ਛੇਤੀ, ਕਿ ਉਹਦਾ ਨਾਂ ਹੀ ਮੈਂ ਰੱਖਿਆ ਜਿਨ੍ਹਾਂ ਕਿਸਾਨਾਂ ਦੇ ਦੋ ਹਜ਼ਾਰ ਰੁਪਏ ਵਾਲੀ ਕਿਸ਼ਤ ਬੰਦ ਹੈ, ਉਹ ਇਸ ਗਰੁੱਪ ਦੇ ਵਿੱਚ ਐਡ ਹੋਣ, ਆਪਣੀਆਂ ਸਮੱਸਿਆਵਾਂ ਦੱਸਣ, ਤਾਂ ਕਿ ਮੈਂ ਉਸ ਸੰਬੰਧਿਤ ਜ਼ਿਲ੍ਹੇ ਨਾਲ, ਬਲਾਕ ਦੇ ਵਿੱਚ ਜਾਂ ਸੰਬੰਧਿਤ ਕਿਸੇ ਵੀ ਹੋਰ ਅਦਾਰੇ ਨਾਲ ਗੱਲਬਾਤ ਕਰਕੇ ਕਿਸਾਨਾਂ ਦਾ ਮਸਲਾ ਹੱਲ ਕਰਾ ਸਕਾਂ। ਇਹਦੇ ਵਿੱਚ ਮੈਂ ਇੱਕ ਗੱਲ ਹੋਰ ਕਲੀਅਰ ਕਰ ਦੇਣੀ ਚਾਹੁੰਦਾ, ਮੈਂ ਕੋਈ ਕਿਸੇ ਡਿਪਾਰਟਮੈਂਟ ਨਾਲ ਸੰਬੰਧ ਨਹੀਂ ਰੱਖਦਾ। ਮੈਂ ਵੀ ਇੱਕ ਕਿਸਾਨ ਹਾਂ। ਦੇਖੋ, ਖੇਤ ਦੇ ਵਿੱਚ ਹੀ ਬੈਠਾ, ਬੈਕਗਰਾਉਂਡ ਦੇ ਵਿੱਚ ਤੁਹਾਨੂੰ ਫਸਲ ਦਿਖ ਰਹੀ ਹੋਣੀ। ਮੈਂ ਤਾਂ ਬਿਲਕੁਲ ਪਰਾਲੀ ਦੇ ਉੱਪਰ ਬੈਠ ਕੇ ਵੀਡੀਓ ਬਣਾਉਂਦਾ ਜਦੋਂ ਵੀ ਬਣਾਉਂਦਾ ਆਪਣੇ ਖੇਤ ਦੇ ਵਿੱਚ। ਇਸ ਤੋਂ ਬਾਅਦ ਅਗਲਾ ਕਮੈਂਟ ਦੇਖਦੇ ਹਾਂ।
ਅਗਲਾ ਕਮੈਂਟ ਆਇਆ ਜੀ, ਕਿਸਾਨਾਂ ਨੂੰ ਪੈਸੇ ਨਹੀਂ ਮਿਲ ਰਹੇ, ਅੱਸੀ ਪਰਸੈਂਟ ਉਹਨਾਂ ਲੋਕਾਂ ਨੂੰ ਮਿਲ ਰਹੇ ਹਨ ਜੋ ਖੇਤੀਬਾੜੀ ਨਾਲ ਸੰਬੰਧਿਤ ਨਹੀਂ। ਇਹ ਗੱਲ ਬਿਲਕੁਲ ਤੁਹਾਡੀ ਸਹੀ ਹੈ, ਕਿਉਂਕਿ ਉਸ ਸਮੇਂ ਜੋ ਫਾਰਮ ਭਰਵਾਏ ਗਏ ਸੀ, ਉਸ ਟਾਈਮ ਕੋਈ ਫਰਦ ਵਗੈਰਾ ਨਹੀਂ ਮੰਗੀ ਗਈ, ਨਾ ਹੀ ਜ਼ਮੀਨ ਤਸਦੀਕ ਕਰਵਾਈ ਗਈ ਕਿਸੇ ਪਟਵਾਰੀ ਜਾਂ ਮਾਲ ਵਿਭਾਗ ਤੋਂ। ਉਸ ਸਮੇਂ ਸਿਰਫ ਕਿਸਾਨ ਦਾ ਘੋਸ਼ਣਾ ਪੱਤਰ ਲਿਆ ਗਿਆ ਸੀ ਕਿ ਮੇਰੇ ਕੋਲ ਇੰਨੀ ਜ਼ਮੀਨ ਹੈ। ਉਸੇ ਬੇਸ 'ਤੇ ਪਹਿਲੇ ਬੈਚ ਦੇ ਵਿੱਚ ਬਹੁਤ ਸਾਰੀਆਂ ਪੈਨਸ਼ਨ ਲੱਗ ਚੁੱਕੀਆਂ ਸਨ। ਜਦੋਂ ਲੈਂਡ ਸੀਡਿੰਗ ਵਗੈਰਾ ਦੀ ਇਹਦੇ ਵਿੱਚ ਸੋਧ ਹੋਈ ਹੈ, ਫਿਰ ਉਹਨਾਂ ਨੇ ਜਿੰਨੇ ਪਰਸੈਂਟਾਂ ਨੂੰ, ਜਿੰਨੇ ਪੈਨਸ਼ਨ ਨੂੰ ਰਿਵਾਈਜ਼ ਕਰਨ ਵਾਸਤੇ ਭੇਜਿਆ ਸੀ, ਜਿਨ੍ਹਾਂ ਦੇ ਕੋਲ ਜ਼ਮੀਨ ਨਹੀਂ, ਉਹੀ ਪੈਨਸ਼ਨਾਂ ਕੱਟੀ ਗਈਆਂ। ਜਿਹੜੀਆਂ ਰਿਵਾਈਜ਼ ਦੇ ਵਿੱਚ ਨਹੀਂ ਆਈਆਂ, ਉਹ ਪੈਨਸ਼ਨ ਐਜ਼ it ਚੱਲ ਰਹੀਆਂ ਨੇ। ਉਹ ਵੀ ਜਦੋਂ ਨੈਕਸਟ ਬੈਚ ਦੇ ਵਿੱਚ ਸ਼ਾਇਦ ਉਹ ਵੀ ਕੱਟੀਆਂ ਜਾਣ। ਅੱਗੇ ਲਿਖਿਆ ਜੀ ਇੱਕ, ਨਾਮ ਇਹਦੇ ਵਿੱਚ ਆਉਂਦਾ ਨਹੀਂ, ਆਰਟ ਐਂਡ ਕਰਾਫਟ ਵਿਦ, ਪੰਜਾਬ ਵਿੱਚ ਬਹੁਤ ਲੋਕਾਂ ਦੇ ਪੈਸੇ ਨਹੀਂ ਆ ਰਹੇ ਫਤਿਹਗੜ੍ਹ ਸਾਹਿਬ ਤੋਂ। ਬਿਲਕੁਲ ਸਹੀ ਗੱਲ ਹੈ ਭਰਾਵਾ, ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹੀ ਹਾਲ ਹੈ। ਅੱਗੇ ਫਿਰ ਇੱਕ ਮੈਸੇਜ ਹੋਰ ਆਇਆ, ਬਲਜੀਤ ਭੁੱਲਰ, ਆਉਣੇ ਬੰਦ ਹੋ ਗਏ। ਹਾਂਜੀ, ਬਿਲਕੁਲ ਸਹੀ, ਬਹੁਤ ਕਿਸਾਨ ਦੁਖੀ ਨੇ। ਮੈਂ ਵੀ ਜਿਹੜਾ ਮੈਂ ਵੀਡੀਓ ਬਣਾਈ ਸੀ, ਉਸ ਤੋਂ ਮੈਂ ਦੋ ਚਾਰ ਦਿਨ ਪਹਿਲਾਂ ਖੇਤੀਬਾੜੀ ਦਫ਼ਤਰ ਲਹਿਰੇ ਗਿਆ ਸੀ। ਉੱਥੇ ਹੋਰ ਕੰਮਾਂ ਵਾਲੇ ਕਿਸਾਨ ਘੱਟ ਆਉਂਦੇ ਸੀ, ਕੋਈ ਸਬਸਿਡੀ ਵਗੈਰਾ ਵਾਸਤੇ। ਬਹੁਤ ਕਿਸਾਨ, ਮਤਲਬ ਮੇਰਾ ਖਿਆਲ ਹੈ ਮੇਰੇ ਦੇਖਦਿਆਂ ਦੇਖਦਿਆਂ ਦੋ ਸੌ ਕਿਸਾਨ ਆਏ ਹੋਣੇ ਜਿਨ੍ਹਾਂ ਦੇ ਪੈਸੇ ਰੁਕੇ ਹੋਏ ਸੀ। ਜਿਹੜੇ ਖੇਤੀਬਾੜੀ ਵਿਭਾਗ ਦੇ ਮੁਲਾਜ਼ਮ ਹੈ, ਟਿਫਨ ਦੇ ਵਿੱਚ ਰੋਟੀ ਹੁੰਦਿਆਂ ਵੀ ਦੁਪਹਿਰ ਨੂੰ ਰੋਟੀ ਨਹੀਂ ਖਾ ਸਕਦੇ, ਇੰਨਾ ਮਤਲਬ ਉਹਨਾਂ ਦਾ ਬਿਜੀ ਸ਼ਡਿਊਲ ਰਹਿੰਦਾ ਪੈਨਸ਼ਨ ਕਰਕੇ। ਮੈਂ ਤਾਂ ਉਹ ਵੀਡੀਓ ਬਣਾਉਣੀ ਚੰਗੀ ਸਮਝੀ ਕਿ ਇਸ ਦੇ ਵਿੱਚ ਜਿਹੜੀਆਂ ਦਿੱਕਤਾਂ ਆਉਂਦੀਆਂ, ਆਪਾਂ ਦਫ਼ਤਰ ਬਾਅਦ ਦੇ ਵਿੱਚ ਜਾਈਏ, ਪਹਿਲਾਂ ਆਪਣੀਆਂ ਜਿਹੜੀ ਖੇਤਰੀ ਲੋਕਲ ਦਿੱਕਤਾਂ ਨੇ ਉਹ ਦੂਰ ਕਰੀਏ। ਜਿਸ ਤਰ੍ਹਾਂ ਆਪਣਾ ਬੈਂਕ ਖਾਤਾ ਨੂੰ ਦਰੁਸਤ ਕਰੀਏ, ਉਹਦੀ ਈ ਕੇ ਵਾਈ ਸੀ ਕਰਵਾ ਦਈਏ, ਆਪਣਾ ਆਧਾਰ ਕਾਰਡ ਮੋਬਾਇਲ ਨੰਬਰ ਨਾਲ ਲੈ ਜਾ ਕੇ, ਕਿਉਂਕਿ ਮੋਬਾਇਲ ਨੰਬਰ 'ਤੇ ਓ ਟੀ ਪੀ ਆਉਣਾ ਹੁੰਦਾ ਹੈ। ਆਧਾਰ ਕਾਰਡ ਅਪਡੇਟ ਹੋਣਾ ਚਾਹੀਦਾ ਹੈ। ਜੇ ਆਧਾਰ ਕਾਰਡ ਦੇ ਵਿੱਚ ਦਿੱਕਤ ਹੈ, ਪਹਿਲਾਂ ਆਧਾਰ ਕਾਰਡ ਅਪਡੇਟ ਕਰਾਓ, ਉਸ ਤੋਂ ਬਾਅਦ ਬੈਂਕ ਦੇ ਵਿੱਚ ਈ ਕੇ ਵਾਈ ਸੀ ਕਰਾਓ ਬੈਂਕ ਖਾਤੇ ਦੀ। ਤੀਜਾ ਸੀ ਐਸ ਸੀ ਸੈਂਟਰ, ਜਿਹੜੇ ਕਾਮਨ ਸੈਂਟਰ ਖੁੱਲ੍ਹੇ ਹੋਏ ਆ ਪਿੰਡਾਂ ਦੇ ਵਿੱਚ, ਉੱਥੇ ਜਾ ਕੇ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਕੇ ਵਾਈ ਸੀ ਹੁੰਦੀ ਹੈ, ਉਹ ਕੇ ਵਾਈ ਸੀ ਕਰਾਓ। ਜੇ ਫਿਰ ਕੋਈ ਦਿੱਕਤ ਆਉਂਦੀ ਹੈ, ਉਹ ਸੀ ਐਸ ਸੀ ਸੈਂਟਰ ਵਾਲੇ ਇੱਕ ਫਾਰਮ ਕੱਢ ਕੇ ਫਾਈਲ ਤਿਆਰ ਕਰ ਦਿੰਦੇ ਆ, ਜਿਸ ਦੇ ਵਿੱਚ ਸਰਪੰਚ ਦੀ ਮੋਹਰ ਲਵਾ ਕੇ ਜਾਂ ਨੰਬਰਦਾਰ ਦੀ, ਜ਼ਮੀਨ ਦੀ ਫਰਦ, ਬੈਂਕ ਦੇ ਖਾਤੇ ਦੀ ਕਾਪੀ, ਆਧਾਰ ਕਾਰਡ ਦੀ ਫੋਟੋ ਕਾਪੀ ਨਾਲ ਲਾ ਕੇ ਫਾਈਲ ਆਪਣੇ ਬਲਾਕ ਖੇਤੀਬਾੜੀ ਅਫਸਰ ਦੇ ਦਫ਼ਤਰ ਜਮ੍ਹਾਂ ਕਰਵਾਓ। ਰੂਟੀਨ ਦੇ ਵਿੱਚ ਹੀ ਮਤਲਬ ਉਹ ਮਾਲ ਵਿਭਾਗ ਤੋਂ ਵੈਰੀਫਾਈ ਕਰਵਾ ਕੇ ਉਹਨਾਂ ਨੂੰ ਪਾਸ ਕਰ ਦੇਣਗੇ। ਜੇ ਕੋਈ ਦਿੱਕਤ ਆਊਗੀ, ਆਪਣੇ ਸੰਬੰਧਿਤ ਦਫ਼ਤਰ ਨਾਲ ਸੰਪਰਕ ਰੱਖੋ। ਉਸ ਤੋਂ ਬਾਅਦ ਇੱਕ ਦਿੱਕਤ ਜੋ ਮੈਂ ਆਪਣੇ ਨਿੱਜੀ ਤੌਰ 'ਤੇ ਜਾਂਚ ਕੀਤੀ ਇਸ ਚੀਜ਼ ਦੀ, ਜਿਹੜੇ ਪਿੰਡਾਂ ਦੇ ਵਿੱਚ ਧਾਰਮਿਕ ਜਗ੍ਹਾ 'ਤੇ, ਜਿਵੇਂ ਮੰਦਰ, ਗੁਰਦੁਆਰਾ ਜਾਂ ਹੋਰ ਸਾਂਝੀ ਜਗ੍ਹਾ 'ਤੇ ਕੈਂਪ ਲਗਾ ਕੇ ਕੁਝ ਪ੍ਰਾਈਵੇਟ ਬੈਂਕਾਂ ਵਾਲੇ, ਜਾਂ ਕਈ ਵਾਰ ਟਾਰਗੇਟ ਹੁੰਦਾ ਸਰਕਾਰੀ ਬੈਂਕਾਂ ਦਾ ਕਿ ਇੰਨੇ ਖਾਤੇ ਜ਼ੀਰੋ ਬੈਲੈਂਸ ਵਾਲੇ ਖੋਲ੍ਹੋ। ਜਦੋਂ ਖਾਤੇ ਖੁੱਲ੍ਹ ਜਾਂਦੇ ਆ, ਉਹਦੀ ਪਾਸਬੁੱਕ ਨਹੀਂ ਮਿਲਦੀ, ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਕੋਈ ਆਪਣਾ ਕੋਈ ਖਾਤਾ ਵੀ ਖੁੱਲ੍ਹਿਆ। ਆਪਾਂ ਇਕੱਲਾ ਆਧਾਰ ਕਾਰਡ ਦੇ ਕੇ ਜਾਂ ਅੰਗੂਠਾ ਲਗਵਾ ਕੇ ਖਾਤਾ ਖੁਲਵਾ ਲੈਂਦੇ ਆ, ਉਸ ਵਿੱਚ ਲੈਣ ਦੇਣ ਕੋਈ ਕਰਦੇ ਨਹੀਂ। ਜਦੋਂ ਆਪਣਾ ਆਧਾਰ ਕਾਰਡ ਨਾਲ ਲਿੰਕਡ ਜੋ ਵੀ ਆਪਣੇ ਪੈਸੇ ਆਉਣੇ ਹੁੰਦੇ ਆ, ਉਹ ਲਾਸਟ ਅਪਡੇਟ ਨੂੰ ਚੱਕਦਾ ਹੈ, ਜਿਹੜਾ ਲਾਸਟ ਖਾਤਾ ਉਹਦੇ ਵਿੱਚ ਖੁੱਲ੍ਹ ਗਿਆ, ਕਿਉਂਕਿ ਉਸ ਖਾਤੇ ਦੀ ਕੇ ਵਾਈ ਸੀ ਹੋਈ ਹੋਈ ਹੈ, ਪਰ ਆਪਣੇ ਕੋਲ ਉਹਦੀ ਪਾਸਬੁੱਕ ਨਹੀਂ। ਇਹ ਚੀਜ਼ ਮੈਨੂੰ ਨਰੇਗਾ ਦੇ ਵਿੱਚੋਂ ਪਤਾ ਲੱਗੀ। ਨਰੇਗਾ ਦੇ ਬਹੁਤ ਸਾਰੇ ਵਰਕਰ ਮੇਰੇ ਕੋਲ ਆ ਗਏ ਕਿ ਸਾਡੇ ਨਰੇਗਾ ਦੇ ਪੈਸੇ ਨਹੀਂ ਮਿਲ ਰਹੇ। ਮੈਂ ਉਹਨਾਂ ਦੀ ਲਿਸਟ ਬਣਾ ਕੇ ਨਰੇਗਾ ਦੇ ਸੈਕਟਰੀ ਨੂੰ ਮਿਲਿਆ। ਨਰੇਗਾ ਦੇ ਸੈਕਟਰੀ ਨੇ ਦੱਸਿਆ ਕਿ ਇਹਨਾਂ ਦੇ ਪੈਸੇ ਫਲਾਨਾ ਬੈਂਕ ਦੇ ਵਿੱਚ ਜਾ ਰਹੇ ਆ। ਉਹਨਾਂ ਤੋਂ ਮੈਂ ਪਹਿਲਾਂ ਕਾਪੀ ਮੰਗੀ ਸੀ, ਕਹਿੰਦਾ, ਪਰ ਉਹ ਕੋਈ ਕਾਪੀ ਪੇਸ਼ ਨਹੀਂ ਕਰ ਸਕਿਆ। ਬਾਅਦ ਦੇ ਵਿੱਚ ਮੈਂ ਉਸ ਸੰਬੰਧਿਤ ਬੈਂਕ ਨਾਲ ਸੰਪਰਕ ਕੀਤਾ, ਉਹ ਕਹਿੰਦੇ ਜੀ ਉਹਦਾ ਜ਼ੀਰੋ ਬੈਲੈਂਸ ਦੇ ਸਿਰਫ ਉਹਦਾ ਇੱਕ ਕਾਰਡ ਮਿਲਦਾ ਸੀ, ਏ ਟੀ ਐਮ ਵਰਗਾ, ਡੈਬਿਟ ਕਾਰਡ ਕਹਿ ਲਓ ਜਾਂ ਏ ਟੀ ਐਮ ਕਾਰਡ ਕਹਿ ਲਓ ਜਾਂ ਸਮਾਰਟ ਕਾਰਡ, ਕੋਈ ਵੀ ਉਹਦਾ ਨਾਂ ਰੱਖ ਲਓ। ਸਿਰਫ ਉਹ ਕਾਰਡ ਮਿਲਿਆ ਮਿਲਣਾ ਸੀ ਉਹਨਾਂ ਨੂੰ। ਕਾਰਡ ਲੋਕਾਂ ਨੇ ਕੋਈ ਧਰ ਕੇ ਭੁੱਲ ਗਿਆ, ਕਿਸੇ ਨੇ ਗੁੰਮ ਕਰਤਾ। ਆਪਣੇ ਆਧਾਰ ਕਾਰਡ ਨਾਲ ਇਹ ਚੈੱਕ ਕਰਵਾਓ ਕਿੰਨੇ ਖਾਤੇ ਚੱਲ ਰਹੇ ਆ, ਜਿੰਨੇ ਖਾਤੇ ਚੱਲ ਰਹੇ ਆ ਉਹਨਾਂ ਦੀ ਕਿੰਨੇ ਕਿੰਨੇ ਦੀ ਏ ਵਾਈ ਸੀ ਹੋਈ ਹੈ। ਜਿੰਨੇ ਖਾਤਿਆਂ ਦੀ ਇੱਕ ਕੇ ਵਾਈ ਸੀ ਹੋ ਗਈ, ਉਹਨਾਂ ਖਾਤਿਆਂ ਨੂੰ ਚੈੱਕ ਕਰਾਓ ਕਿ ਮੇਰੇ ਪੀ ਐਮ ਕਿਸਾਨ ਨਿਧੀ ਦੇ ਪੈਸੇ ਤਾਂ ਨਹੀਂ ਇਹਦੇ ਵਿੱਚ ਆ ਰਹੇ। ਜੇ ਉਹਦੇ ਵਿੱਚ ਪੈਸੇ ਆ ਰਹੇ ਆ, ਉਸ ਦੀ ਕਾਪੀ ਬਦਲਾ ਲਿਓ, ਉਹ ਕਾਪੀ ਬਣਵਾ ਲਿਓ। ਕਾਪੀ ਬਣਵਾਉਣਾ ਕੋਈ ਰੋਕਟ ਸਾਇੰਸ ਨਹੀਂ ਹੈ। ਖਾਤੇ ਦਾ ਕੋਡ ਬਦਲਿਆ ਜਾਂਦਾ, ਬੈਂਕ ਵਾਲੇ ਕੋਡ ਬਦਲ ਕੇ ਉਹਨੂੰ ਆਮ ਸੇਵਿੰਗ ਅਕਾਊਂਟ ਦੇ ਵਿੱਚ ਕਰ ਦੇਣਗੇ। ਫਿਰ ਨਾ ਮਹਿਕਮੇ ਨੇ ਟੱਕਰਾਂ ਮਾਰਨੀਆਂ, ਨਾ ਆਪਾਂ ਟੱਕਰਾਂ ਮਾਰਨੀਆਂ। ਸਿਰਫ ਉਸੇ ਬੈਂਕ ਦਾ ਕੋਡ ਬਦਲਵਾ ਲਓ, ਉਹਨੂੰ ਜ਼ੀਰੋ ਬੈਲੈਂਸ ਤੋਂ ਮਤਲਬ ਸ਼ਿਫਟ ਕਰਾ ਕੇ ਉਹਦਾ ਕੋਈ, ਉਹਨੂੰ ਕਹਿੰਦੇ ਆ ਕੂਮ ਮੋਡੀਫਾਈ ਮੇਰਾ ਖਿਆਲ ਹੈ ਬੈਂਕ ਦੀ ਟੈਕਨੀਕਲ ਭਾਸ਼ਾ ਦੇ ਵਿੱਚ, ਉਸ ਖਾਤੇ ਨੂੰ ਮੋਡੀਫਾਈ ਕਰਕੇ ਸੇਵਿੰਗ ਅਕਾਊਂਟ ਦੇ ਵਿੱਚ ਤਬਦੀਲ ਕਰ ਦੇਣਗੇ। ਇਹ ਜਾਣਕਾਰੀ ਮਤਲਬ ਸਾਰੇ ਆਪਣੇ ਮਿੱਤਰ ਪਿਆਰਾਂ ਨੂੰ ਵੀ ਦੱਸ ਦਿਓ, ਤਾਂ ਕਿ ਜਿਹੜੇ ਕਿਸਾਨਾਂ ਦਾ ਨੁਕਸਾਨ ਹੋ ਰਿਹਾ ਉਹ ਵਿਚਾਰੇ ਇਸੇ ਤਰ੍ਹਾਂ ਨਾਲ ਤੇਲ ਫੂਕਦੇ ਫਿਰਨ। ਜਿਹੜੇ ਆਪਾਂ ਲਾਈਵ ਹੋਣ ਦਾ ਆਪਣਾ ਮਕਸਦ ਸਫਲ ਹੋ ਜੇ। ਜੇ ਇੱਕ ਸਪੋਜ਼ ਕਰੋ ਇਹਨੂੰ ਹਜ਼ਾਰ ਬੰਦਾ ਸੁਣ ਰਿਹਾ, ਹਜ਼ਾਰ ਦੇ ਵਿੱਚੋਂ ਜੇ ਸੌ ਬੰਦਿਆਂ ਦਾ ਵੀ ਮਸਲਾ ਹੱਲ ਘਰੇ ਬੈਠੇ ਹੋ ਗਿਆ, ਮੈਂ ਮੇਰੀ ਪ੍ਰਾਪਤੀ ਗਿਣਾਂਗਾ। ਉਸ ਤੋਂ ਬਾਅਦ ਅੱਗੇ ਇੱਕ ਮੈਸੇਜ ਆਇਆ ਸੀ ਜੀ, ਵੀਰ ਜੀ ਵੇਟਿੰਗ 'ਚ ਦੱਸ ਰਹੇ ਨੇ, ਕਿਉਂਕਿ ਜੋ ਵੈਰੀਫਿਕੇਸ਼ਨ ਹੋਈਆਂ ਨੇ ਉਸ ਤੋਂ ਬਾਅਦ ਮਾਲ ਵਿਭਾਗ ਆਪਣੇ ਫਲੱਡ ਦੇ ਵਿੱਚ ਉਲਝ ਗਿਆ। ਇੱਧਰ ਆਪਣੇ ਸਾਡੇ ਸੰਗਰੂਰ ਪਟਿਆਲਾ ਏਰੀਏ ਦੇ ਵਿੱਚ ਫਲੱਡ ਤੋਂ ਬਾਅਦ ਫਿਰ ਕੰਪਨਸੇਸ਼ਨ ਵਗੈਰਾ ਜੋ ਉਹਦਾ ਦੇਣਾ ਸੀ ਉਹਦੇ ਵਿੱਚ ਉਲਝਿਆ ਰਿਹਾ। ਵੈਰੀਫਿਕੇਸ਼ਨਾਂ ਮੇਰੇ ਖਿਆਲ ਹੈ ਠੰਡੇ ਬਸਤੇ 'ਚ ਨੇ, ਜਿੰਨਾ ਜਿੱਧਰ ਵੈਰੀਫਿਕੇਸ਼ਨਾਂ ਚੱਲ ਰਹੀਆਂ ਉਹ ਹੌਲੀ ਹੌਲੀ ਹੋ ਜਾਣਗੀਆਂ। ਸੰਬੰਧਿਤ ਖੇਤੀਬਾੜੀ ਦਫ਼ਤਰ ਇੱਕ ਵਾਰ ਇੱਕ ਬੰਦਾ ਜਾ ਕੇ, ਕੋਈ ਮੈਂਬਰ, ਸਰਪੰਚ, ਕੋਈ ਵੀ ਜ਼ਿੰਮੇਵਾਰ ਬੰਦਾ ਪਿੰਡ ਦਾ, ਉਹੀ ਉਹਨਾਂ ਨੂੰ ਦੱਸਦੇ ਭਾਈ ਜੋ ਕਿਸਾਨਾਂ ਨੇ ਫਾਰਮ ਭਰ ਕੇ ਦਿੱਤੇ ਸੀ ਉਹਨਾਂ ਦਾ ਕੀ ਬਣਿਆ। ਜੇ ਕੋਈ ਉਹਨਾਂ ਦੇ ਵਿੱਚ ਦਿੱਕਤ ਆ ਉਹਨਾਂ ਨੂੰ ਰਿਵਾਈਜ਼ ਕਰ ਦਿਓ, ਜੇ ਕਿਸੇ ਦੇ ਵਿੱਚ ਕੋਈ ਕਾਗਜ਼ ਪੱਤਰ ਦੀ ਘਾਟ ਹੈ ਉਸ ਨੂੰ ਦੁਬਾਰਾ ਪੂਰੀ ਕਰ ਦਿਓ ਆਪਣੇ ਲੋਕਲ ਲੈਵਲ 'ਤੇ। ਅੱਗੇ ਇੱਕ ਕਮੈਂਟ ਆਇਆ ਜੀ ਰਣਜੀਤ ਸਿੰਘ ਦਾ, ਵੀਰ ਜੀ ਮੈਨੂੰ ਦੋ ਕਿਸ਼ਤਾਂ ਆ ਕੇ ਬੰਦ ਹੋ ਗਿਆ, ਮੈਂ ਖੇਤੀਬਾੜੀ ਵੀ ਮੇਲ ਦਿੱਤੀ ਸੀ, ਕਿਸ਼ਤ ਨਹੀਂ ਆਈ। ਮੇਲ ਨਾਲ ਮੇਰੇ ਖਿਆਲ ਹੈ ਮੇਲ ਕੀਤੀ ਹੋਣੀ ਉਹਨਾਂ ਨੇ, ਮੇਲ ਨਾਲ ਗੱਲ ਨਹੀਂ ਬਣਨੀ। ਇਸ ਦੀ ਇੱਕ ਪ੍ਰੋਪਰ ਪਹਿਲਾਂ ਆਪਣੇ ਖਾਤੇ ਤਸਦੀਕ ਕਰਾਓ ਕੇ ਵੈਰੀਫਾਈ ਆਪਣੇ ਈ ਕੇ ਵਾਈ ਸੀ ਹੋਈ ਉਹਨਾਂ ਦੀ, ਫਿਰ ਪੀ ਐਮ ਕਿਸਾਨ ਯੋਜਨਾ ਦੀ ਕੇ ਵਾਈ ਸੀ ਕਰਵਾ ਕੇ, ਆਧਾਰ ਕਾਰਡ ਅਪਡੇਟ ਕਰਵਾ ਕੇ ਜਿਹੜੀ ਇੱਕ ਫਾਈਲ ਤਿਆਰ ਹੁੰਦੀ ਹੈ, ਫਾਈਲ ਖੇਤੀਬਾੜੀ ਵਿਭਾਗ ਦੇ ਦਫ਼ਤਰ ਭੇਜੋ। ਔਰ ਜਦੋਂ ਵੀ ਉਹਨਾਂ ਦੇ ਕਾਗਜ਼ ਵੈਰੀਫਾਈ ਹੋ ਗਏ ਉਸੇ ਟਾਈਮ ਉਹਨਾਂ ਨੂੰ ਮਤਲਬ ਡਿਜੀਟਲ ਪ੍ਰੋਸੈਸ ਦੇ ਵਿੱਚ ਪਾ ਕੇ ਉੱਪਰ ਭੇਜ ਦੇਣਗੇ ਹੈੱਡਕੁਆਟਰ 'ਤੇ। ਅੱਗੇ ਇੱਕ ਮੈਸੇਜ ਹੋਰ ਆਇਆ ਜੀ, ਸਰ ਜੀ ਸਾਡੀ ਕੇ ਵਾਈ ਸੀ ਹੋ ਗਈ, ਜਮ੍ਹਾਂਬੰਦੀ ਵੀ ਦੇ ਦਿੱਤੀ ਸੀ, ਫੋਨ ਨਾਲ ਲਿੰਕ ਹੈ, ਕਿਸ਼ਤ ਨਹੀਂ ਆਈ। ਜਿਹੜੇ ਅੰਡਰ ਪ੍ਰੋਸੈਸ ਹੈ, ਜਿਨ੍ਹਾਂ ਦੀ ਵੈਰੀਫਿਕੇਸ਼ਨ ਹੋ ਗਈ, ਅਜੇ ਸਿਸਟਮ ਦੇ ਵਿੱਚ ਨਹੀਂ ਪਾਏ, ਸ਼ਾਇਦ ਉਹ ਕੇਸ ਲੱਗਦਾ ਹੈ। ਅੱਗੇ ਇੱਕ ਵੀਰ ਨੇ ਲਿਖਿਆ, ਹੁਣ ਤਾਂ ਵੋਟਾਂ ਲੈਣ ਦੇ ਮਾਰੇ ਮੋਦੀ ਜੀ ਨੇ ਬਹੁਤ ਕੁਝ ਕਰਨਾ ਹੈ, ਸਾਰੇ ਇੰਡੀਆ ਦਾ ਬੇੜਾ ਗਰਕ ਕਰ ਦਿੱਤਾ ਇਸ ਮੰਤਰੀ ਨੇ, ਦੁਨੀਆ ਨੂੰ ਬਹੁਤ ਦੁੱਖ ਦਿੱਤਾ, ਸੌ ਰੁਪਏ ਦਾ ਪੈਟਰੋਲ ਹੋ ਗਿਆ। ਚਲੋ ਇਹ ਅਲੱਗ ਸੈਪਰੇਟ ਇਸ਼ੂ ਹੈ, ਇਹ ਤਾਂ ਜਦੋਂ ਵੀ ਤੁਹਾਡੇ ਕੋਈ ਵੋਟਾਂ ਵਾਲੇ ਆਉਂਦੇ ਆ ਇਹ ਉਹਨਾਂ ਨਾਲ ਡਿਸਕਸ ਕਰ ਸਕਦੇ ਹੋ, ਕਿਉਂਕਿ ਆਪਣਾ ਇਸ ਪਲੇਟਫਾਰਮ ਦਾ ਵਿਸ਼ਾ ਨਹੀਂ ਬਣਦਾ। ਅੱਗੇ ਜੀ, ਬਾਈ ਜੀ ਇਹ ਕੰਮ ਦੁਬਾਰਾ ਕਦੋਂ ਸ਼ੁਰੂ ਹੋਵੇਗਾ? ਇਸ ਵਿਸ਼ੇ 'ਤੇ ਮੈਂ ਖੇਤੀਬਾੜੀ ਵਿਭਾਗ ਨਾਲ ਸੰਪਰਕ ਕੀਤਾ ਸੀ। ਇਕੱਤੀ ਮਾਰਚ ਤੱਕ ਜਿਨ੍ਹਾਂ ਕਿਸਾਨਾਂ ਨੇ happy seeder, super seeder, reversible plough ਅਤੇ ਹੋਰ ਮਸ਼ੀਨਾਂ ਲਈਆਂ ਪਰਾਲੀ ਦੀ ਸਾਂਭ ਸੰਭਾਲ ਵਾਲੀਆਂ, ਉਹਨਾਂ ਦੀ ਸਬਸਿਡੀ ਦੇ ਵਿੱਚ ਬਿਜੀ ਹੈ ਮਹਿਕਮਾ। ਮੈਂ ਬਲਕਿ ਆਪਣੇ ਖੇਤੀਬਾੜੀ ਦਫ਼ਤਰ ਬੈਠ ਕੇ ਇੱਕ ਵੀਡੀਓ ਉਹਨਾਂ ਦੇ ਡਿਪਾਰਟਮੈਂਟ ਦੇ ਕਿਸੇ ਐਗਜੀਕਿਊਟਿਵ ਨਾਲ ਬੈਠ ਕੇ ਬਣਾਉਣੀ ਸੀ, ਪਰ ਮੈਂ ਉਹਨਾਂ ਦਾ ਸਮਾਂ ਖਰਾਬ ਕਰਨਾ ਚੰਗਾ ਨਹੀਂ ਸਮਝਿਆ, ਕਿਉਂਕਿ ਜਿੰਨਾ ਸਮਾਂ ਮੈਂ ਲੈਣਾ ਜੇ ਉਸ ਸਮੇਂ ਦੇ ਵਿੱਚ ਉਹ ਪੰਜ ਸੱਤ ਦਸ ਕਿਸਾਨਾਂ ਦੀ ਸਬਸਿਡੀ ਪਾਸ ਕਰ ਦੇਣਗੇ, ਮੈਨੂੰ ਉਸ ਦੇ ਵਿੱਚ ਭਲਾਈ ਸਮਝੀ। ਸੋ ਜਿਹੜੀ ਨੈਕਸਟ ਵੀਡੀਓ ਮੈਂ ਖੇਤੀਬਾੜੀ ਵਿਭਾਗ ਨਾਲ ਦੇ ਅਧਿਕਾਰੀਆਂ ਨਾਲ ਬੈਠ ਕੇ ਬਣਾਵਾਂਗੇ, ਉਹ ਅਪ੍ਰੈਲ ਦੇ ਵਿੱਚ ਬਣਾਵਾਂਗੇ, ਪਹਿਲੇ ਹਫਤੇ ਦੇ ਵਿੱਚ।
ਹੋਰ ਮੈਸੇਜ ਆਇਆ ਇੱਕ, ਰਾਜਾ ਸਿੰਘ, ਲੈਂਡ ਸੀਡਿੰਗ ਨੋ ਆ ਕੱਲੀ, ਹੋਰ ਸਭ ਕੁਝ ਯੈਸ, ਫਰਦ ਵੀ ਦੇਤੀ। ਇਹ ਜਿਹੜੀਆਂ ਸਾਂਝੀਆਂ ਖੇਵਟਾਂ ਨਾ, ਜੇ ਸਪੋਜ਼ ਕਰੋ ਇੱਕ ਸਾਂਝੀ ਖੇਵਟ ਦੇ ਵਿੱਚ ਪੰਜ, ਸੱਤ, ਦਸ, ਪੰਦਰਾਂ ਹਿੱਸੇਦਾਰ ਹੈ, ਉਹਦੇ ਵਿੱਚ ਲਿਖਿਆ ਹੁੰਦਾ ਫਲਾਣਾ ਸਿੰਘ ਵਗੈਰਾ। ਜਦੋਂ ਲੈਂਡ ਉਹਦੇ ਆਪਣੇ ਉਸ ਦੇ ਨਾਲ ਅਟੈਚ ਕਰਦੇ ਆ ਅਕਾਊਂਟ ਨਾਲ, ਪਹਿਲੇ ਬੰਦੇ ਨੂੰ ਚੱਕ ਲੈਂਦਾ ਸਿਸਟਮ। ਖੇਵਟ ਨੰਬਰ ਇੱਕ ਹੁੰਦਾ, ਇੱਕ ਖੇਵਟ ਦੇ ਵਿੱਚੋਂ ਸਿਸਟਮ ਕਈ ਵਾਰ ਕਈ ਬੰਦਿਆਂ ਨੂੰ ਚੱਕਦਾ ਨਹੀਂ, ਉਹਦੇ ਵਿੱਚ ਆਲਰੇਡੀ ਡਨ ਆ ਜਾਂਦਾ ਜਦੋਂ ਲਿਖਿਆ ਖੇਵਟ ਹੈ ਕਿ ਇਸ ਖੇਵਟ ਦੇ ਵਿੱਚ ਆਪਣੇ ਜ਼ਮੀਨ ਹੈ ਜਿਹੜੀ ਉਹ ਉਸ ਨਾਲ ਮਤਲਬ ਖਾਤੇ ਨਾਲ ਅਟੈਚ ਹੋ ਚੁੱਕੀ ਹੈ। ਇਹ ਸਿਸਟਮ ਦਾ ਕਨਫਿਊਜ਼ਨ ਹੈ। ਇਸ ਦੇ ਬਾਰੇ ਵੀ ਡਿਟੇਲਡ ਵੀਡੀਓ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਨਾਲ ਬੈਠ ਕੇ ਬਣਾਵਾਂਗੇ। ਇੱਕ ਸੈਪਰੇਟ ਵੀਡੀਓ ਬਣਾਉਣੀ ਹੈ, ਛੋਟੀ ਵੀਡੀਓ, ਤਾਂ ਕਿ ਇਹ ਕਿਸਾ ਇਹ ਸਮੱਸਿਆ ਬਹੁਤ ਕਿਸਾਨਾਂ ਨੂੰ ਆ ਰਹੀ ਹੈ, ਕਿਉਂਕਿ ਲੋਕ ਮੈਨੂੰ ਪਰਸਨਲੀ ਵੀ ਫੋਨ ਕਰ ਕਰਕੇ ਨੋਟ ਕਰਾ ਰਹੇ ਹੈ। ਮੇਰਾ ਜਿਹੜਾ ਫੋਨ ਨੰਬਰ ਹੈ ਮੇਰੇ ਦੋ ਤਿੰਨ ਬਲਾਕਾਂ ਦੇ ਵਿੱਚ ਸਰਕੂਲੇਟ ਹੈ। ਅਸਲ ਤਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਬਹੁਤ ਸਾਰੇ ਕਿਸਾਨਾਂ ਕੋਲੇ ਹੈ, ਮਤਲਬ ਸੇਵ ਕੀਤਾ ਹੋਇਆ। ਇਸੇ ਕਰਕੇ ਮੈਂ ਉਰੇ ਨੰਬਰ ਨਹੀਂ ਦਿੱਤਾ, ਕਿਉਂਕਿ ਮੇਰੇ ਖਿਆਲ ਹੈ ਦੋ ਸੌ ਚਾਰ ਸੌ ਬੰਦਿਆਂ ਨੇ ਤਾਂ ਮੈਨੂੰ ਫੋਨ ਕਰ ਲਿਆ ਇਸ ਸੰਬੰਧ ਦੇ ਵਿੱਚ। ਜੇ ਫੋਨ ਦੋ ਸੌ ਚਾਰ ਸੌ ਤੋਂ ਵੱਧ ਆ ਜਾਣਾ ਸੀ, ਫਿਰ ਮੇਰੀ ਚੱਕਣ ਦੀ ਕਪੈਸਿਟੀ ਨਹੀਂ ਰਹਿਣੀ ਸੀ। ਇਸੇ ਸੰਬੰਧ ਵਿੱਚ ਮੈਂ ਗਰੁੱਪ ਬਣਾਉਣਾ ਚੰਗਾ ਸਮਝਿਆ। ਮੈਂ ਗਰੁੱਪ ਦਾ ਲਿੰਕ ਆਪਣੇ YouTube 'ਤੇ ਸ਼ੇਅਰ ਕਰ ਦਿਆਂਗਾ ਅਤੇ ਇੱਕ ਵੀਡੀਓ ਮੈਂ Facebook 'ਤੇ ਵੀ ਪਾਊਂਗਾ। ਇੱਕ ਵੀਡੀਓ ਆਪਾਂ ਆਲਰੇਡੀ ਪਾਈ ਹੋਈ ਹੈ Facebook 'ਤੇ, ਇੱਕ ਦੁਬਾਰੇ ਹੋਰ ਪਾ ਦਿਆਂਗੇ। Facebook we Voice of Banarsi, ਦੂਜੀ ਕੁਲਦੀਪ ਸ਼ਰਮਾ ਦੀ I D 'ਤੇ ਪਾਈ ਹੋਈ ਹੈ ਮੈਂ ਪੇਜ 'ਤੇ, ਦੋਵੇਂ ਪੇਜ ਨੇ। ਅਗਲਾ ਕਮੈਂਟ ਹੈ ਜੀ, ਸਰ ਸਟੇਟਸ ਦੱਸਦਾ ਨਹੀਂ, ਪੈਂਡਿੰਗ ਡਿਸਟ੍ਰਿਕਟ ਸਟੇਟ ਲੈਵਲ। ਜਿਨ੍ਹਾਂ ਦਾ ਪੈਂਡਿੰਗ ਹੈ, ਪਹਿਲਾਂ ਤਾਂ ਆਪਣਾ ਫੋਨ ਨੰਬਰ ਉਹੀ, ਜੇ ਉਸ ਫੋਨ ਨੰਬਰ ਜਦੋਂ ਕੇ ਵਾਈ ਸੀ ਕਰਾਉਣੀ ਹੈ ਨਾ ਖਾਤੇ ਦੀ, ਜਿਹੜਾ ਫੋਨ ਨੰਬਰ ਉਸ ਸਮੇਂ ਪਹਿਲੀ ਵਾਰ ਫਾਰਮ ਭਰਨ ਵੇਲੇ ਦਿੱਤਾ ਸੀ, ਉਹ ਨੰਬਰ ਹੋਣਾ ਜ਼ਰੂਰੀ ਹੈ, ਜਾਂ ਫਿਰ ਅੰਗੂਠਾ ਲਾ ਕੇ ਆਧਾਰ ਕਾਰਡ ਵਾਲੇ। ਹੁਣ ਅੰਗੂਠਾ ਨਾਲ ਮੇਰੇ ਖਿਆਲ ਘੱਟ ਚੱਕਦਾ, ਓ ਟੀ ਪੀ ਨਾਲ ਜ਼ਿਆਦਾ ਚੱਕਦਾ। ਸੋ ਸਭ ਤੋਂ ਪਹਿਲਾਂ ਤਾਂ ਆਪਣੇ ਆਧਾਰ ਕਾਰਡ ਨਾਲ ਮੋਬਾਇਲ ਨੰਬਰ ਲਿੰਕ ਕਰਵਾਓ। ਆਪਣੀ ਜਾਣਕਾਰੀ ਦਾ ਪਹਿਲਾ ਸਟੈਪ ਇਹੀ ਹੋਊਗਾ। ਆਧਾਰ ਕਾਰਡ ਅਪਡੇਟ ਕਰਾ ਕੇ ਫੋਨ ਨੰਬਰ ਲਿੰਕ ਕਰਵਾ ਦਿਓ। ਫਿਰ ਉਸ ਆਧਾਰ ਕਾਰਡ ਨਾਲ ਜਿਹੜੀਆਂ ਜਿਹੜੀਆਂ ਸਕੀਮਾਂ ਲੱਗੀ ਹੋਈਆਂ, ਫਿਰ ਅੱਗੇ ਉਹ ਵੈਰੀਫਾਈ ਹੁੰਦੀਆਂ ਜਾਣਗੀਆਂ।
ਬੈਂਕ ਦੇ ਵਿੱਚ ਵੀ ਲੋੜ ਪਊਗੀ ਆਧਾਰ ਕਾਰਡ ਅਪਡੇਟ ਦੀ। ਸੋ ਆਧਾਰ ਕਾਰਡ ਅਪਡੇਟ ਕਰਾ ਕੇ ਫਿਰ ਅੱਗੇ ਤਿੰਨੇ ਕਾਰਵਾਈਆਂ ਕਰਕੇ, ਪੀਐਮ ਕਿਸਾਨ ਨਿਧੀ ਯੋਜਨਾ ਦੀ ਕੇ ਵਾਈ ਸੀ, ਬੈਂਕ ਦੀ ਕੇ ਵਾਈ ਸੀ, ਫਿਰ ਉਹਦੀ ਫਾਈਲ ਤਿਆਰ ਕਰਕੇ ਦਫ਼ਤਰ ਵਾਲਿਆਂ ਨੂੰ ਮਿਲੋ, ਫਿਰ ਇਹ ਫਾਇਦਾ ਹੈ। ਅੱਗੇ ਲਿਖਿਆ ਜੀ, ਜੱਟ ਛੇ ਸੌ ਤਿਹੱਤਰ ਕਹਿੰਦਾ ਮੇਰੀ ਨਹੀਂ ਆ ਰਹੀ, ਇਹੀ ਸਮੱਸਿਆ ਮਿਲੂਗੀ। ਮੈਂ ਹੁਣ ਫਾਰਮ ਭਰਿਆ ਸਰ, ਆਉਣਗੇ ਪੈਸੇ? ਇਹਨੇ ਨਵਾਂ ਫਾਰਮ ਭਰਿਆ, ਪਰ ਇਹ ਨਹੀਂ ਪਤਾ ਕਦ ਭਰਿਆ। ਜਿਹੜੇ ਨਵੇਂ ਫਾਰਮ ਉਹ ਵੀ ਅੰਡਰ ਪ੍ਰੋਸੈਸ ਚੱਲ ਰਹੇ ਆ, ਜਿੱਥੇ ਤੱਕ ਮੈਂ ਪੜਤਾਲ ਕੀਤੀ ਹੈ। ਪੈਸੇ ਨਹੀਂ ਆ ਰਹੇ, ਨਾਮ ਇਹਦਾ ਆ ਨਹੀਂ ਰਿਹਾ, ਮੇਰੇ ਨਹੀਂ ਆ ਰਹੇ, ਕੋਈ ਹੱਲ ਦੱਸੋ ਜੀ, ਕੰਟੈਕਟ ਦੱਸੋ ਜੀ। ਕੰਟੈਕਟ ਨੰਬਰ ਦੱਸਿਆ, ਇਹਦੇ ਵਿੱਚ ਕਮੈਂਟ ਕਰ ਦਿਓ। ਸਾਰੇ ਵੀਰਾਂ ਨੂੰ ਬੇਨਤੀ ਹੈ, ਥੱਲੇ ਕਮੈਂਟ ਕਰ ਦਿਓ, ਮੈਂ ਹਰ ਕਮੈਂਟ ਦਾ ਜਵਾਬ ਦੇਵਾਂਗਾ। ਖਰ ਅੱਗੇ ਲਿਖਿਆ ਜੀ, ਖਰੜ ਵਿਖੇ ਨਕਸ਼ਾ ਪਾਸ ਹੋਣ ਤੋਂ ਬਾਅਦ ਮਕਾਨ ਨਹੀਂ ਬਣਾ ਦਿੰਦੇ ਬਣਾਉਣ ਦਿੰਦੇ। ਇਹ ਸਮੱਸਿਆ ਦੂਜੀ ਹੈ ਜੀ, ਇਹ ਤਾਂ ਆਪਣੇ ਡੀ ਸੀ ਸਾਹਿਬ ਨੂੰ ਮਿਲਣਾ ਚਾਹੀਦਾ ਇਸ ਸੰਬੰਧ ਦੇ ਵਿੱਚ, ਜਾਂ ਸੰਬੰਧਿਤ ਮਿਊਨਿਸਪੈਲਿਟੀ ਦੇ ਵਿੱਚ ਜਾਓ ਕਿ ਭਾਈ ਕਿਉਂ ਨਹੀਂ ਮਕਾਨ ਬਣਾਉਣ ਦਿੰਦੇ, ਮਿਊਨਿਸਪੈਲਿਟੀ ਵਾਲੇ ਦੱਸ ਸਕਦੇ ਆ। ਸਾਨੂੰ ਤਾਂ ਬਾਈ ਨਹੀਂ ਮਿਲੇ। ਤੁਹਾਡੀ ਸਮੱਸਿਆ ਨਹੀਂ, ਇਹ ਬਹੁਤ ਸਾਰੇ ਕਿਸਾਨਾਂ ਦੀ ਸਮੱਸਿਆ ਬਾਈ। ਅੱਗੇ ਇੱਕ ਹੋਰ ਆਇਆ ਜੀ ਕੋਈ ਗੁਰ ਗੁਰਨਾਮ, ਪਤਾ ਨਹੀਂ ਇਸ ਤਰ੍ਹਾਂ ਨਾਮ ਹੈ। ਸਰ ਇੱਕ ਤਾਂ ਇਹ ਕੋਈ ਲੇਡੀਜ਼ ਦਾ ਮੈਸੇਜ ਹੈ, ਉਹਦੇ ਘਰ ਵਾਲੀ ਦੀ, ਉਹਦੇ ਜੀਜੇ ਦੀ ਮੌਤ ਹੋ ਚੁੱਕੀ ਹੈ, ਉਸ ਦੀ ਦੋ ਕਿੱਲੇ ਜ਼ਮੀਨ ਹੈ, ਕੀ ਉਸ ਦੇ ਬੱਚੇ ਜਾਂ ਘਰ ਵਾਲੀ ਨੂੰ ਮਿਲ ਸਕਦੇ ਹਨ? ਪਹਿਲਾਂ ਬਈ ਵਿਰਾਸਤ ਦਾ ਇੰਤਕਾਲ ਕਰਵਾ ਕੇ ਉਹਨਾਂ ਦੇ ਜਿਹੜੇ ਬੱਚੇ ਹੈ ਉਹਨਾਂ ਦਾ ਮਤਲਬ ਜ਼ਮੀਨ ਦੇ ਵਿੱਚ ਨਾਮ ਦਰਜ ਕਰਾਓ, ਫਿਰ ਇਹਦਾ ਫਾਰਮ ਅਪਲਾਈ ਹੋਊਗਾ। ਉਸ ਤੋਂ ਪਹਿਲਾਂ ਜੇ ਬੱਚੇ ਮਾਈਨਰ ਹੈ ਅਤੇ ਉਹਦੀ ਵਿਧਵਾ ਵਿਧਵਾ ਪੈਨਸ਼ਨ ਲੱਗ ਜੂਗੀ, ਨਾਲ ਮਾਈਨਰ ਬੱਚਿਆਂ ਦੀ ਪੈਨਸ਼ਨ ਲੱਗ ਜੂਗੀ। ਇਹ ਆਪਣਾ ਇਸਤਰੀ ਅਤੇ ਬਾਲ ਭਲਾਈ ਮਹਿਕਮਾ ਹੁੰਦਾ ਜਿਹੜਾ ਜ਼ਿਲ੍ਹਾ ਡਿਸਟ੍ਰਿਕਟ ਲੈਵਲ 'ਤੇ, ਜਾਂ ਸੀ ਡੀ ਪੀ ਓ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਹੈਲੋ ਸਰ, ਸਾਡੇ ਵੀ ਪੈਸੇ ਨਹੀਂ ਆਏ, ਖੇਤੀ ਦਫ਼ਤਰ ਵਿੱਚ ਫਰਦ ਜਮ੍ਹਾਂ ਕਰਾਈ ਸੀ, ਇਹੀ ਸਮੱਸਿਆ ਤੁਹਾਡੀ ਆ ਗਈ। ਕੋਈ ਗੱਲ ਨਹੀਂ, ਅੰਡਰ ਪ੍ਰੋਸੈਸ ਚੱਲ ਰਿਹਾ, ਤੁਹਾਡਾ ਵੀ ਜ਼ਰੂਰ ਆਊਗਾ। ਅੱਗੇ ਮੈਸੇਜ ਇੱਕ ਹੋਰ ਆ ਗਿਆ ਜੀ, ਮੇਰੇ ਨਾਮ ਜ਼ਮੀਨ ਨਹੀਂ, ਮੈਨੂੰ ਇਹ ਲਾਭ ਮਿਲ ਸਕਦਾ ਹੈ? ਜਿਨ੍ਹਾਂ ਦੇ ਨਾਮ ਜ਼ਮੀਨ ਨਹੀਂ, ਉਹ ਇਹ ਲਾਭ ਨਹੀਂ ਲੈ ਸਕਦੇ, ਉਹ ਇਸ ਦੇ ਲਾਭਪਾਤਰ ਨਹੀਂ ਬਣ ਸਕਦੇ।
ਅੱਗੇ ਲਿਖਿਆ ਜੀ, ਇੱਕ ਸਮੱਸਿਆ ਹਰਮਨਦੀਪ ਸਿੰਘ ਕਿ ਸਾਡੇ ਬਾਪੂ ਜੀ ਨੂੰ ਸੱਜੇ ਪਾਸੇ ਤੇ ਪੈਰਾਲਾਈਸ ਹੈ। ਅਸੀਂ ਸੁਵਿਧਾ ਕੇਂਦਰ ਜਾਂਦੇ ਹਾਂ ਤਾਂ ਉਸਦੇ ਫਿੰਗਰ ਨਹੀਂ ਆਉਂਦੇ। ਅਸੀਂ ਆਧਾਰ ਕਾਰਡ ਅਪਡੇਟ ਕਰਵਾਉਣ ਜਾਂਦੇ ਹਾਂ ਤਾਂ ਉਹ ਕਹਿੰਦੇ ਹਨ ਕਿ ਇਹਨਾਂ ਦੇ ਫਿੰਗਰ ਨਹੀਂ ਆਉਂਦੇ। ਦੋ ਸਾਲ ਹੋ ਗਏ, ਸਾਡੇ ਪੈਸੇ ਨਹੀਂ ਆਏ, ਉਮਰ ਸੱਤਰ ਸਾਲ। ਇਹ ਬਹੁਤ ਮਾੜੀ ਗੱਲ ਹੈ, ਜਦੋਂ ਆਧਾਰ ਕਾਰਡ ਦੇ ਵਿੱਚ ਜਦੋਂ ਬੰਦਾ ਇੱਕ ਹੈਂਡੀਕੈਪਟ ਬੰਦਾ ਇੰਨੇ ਗੇੜੇ ਮਾਰਦਾ ਤਾਂ ਉਹਨਾਂ ਨੂੰ ਕੋਈ ਸੈਕੰਡਰੀ ਆਪਸ਼ਨ ਦੱਸਣਾ ਚਾਹੀਦਾ। ਜੇ ਕੋਈ ਨਹੀਂ ਸਪੈਸ਼ਲ ਉਹਨਾਂ ਨੂੰ ਮਨਜ਼ੂਰੀ ਲੈਣੀ ਚਾਹੀਦੀ ਹੈ ਕਿ ਜਿਨ੍ਹਾਂ ਦੇ ਫਿੰਗਰਪ੍ਰਿੰਟ ਨਹੀਂ ਆਉਂਦੇ ਜਾਂ ਮੋਬਾਇਲ ਨੰਬਰ ਅਟੈਚ ਨਹੀਂ, ਉਸਨੂੰ ਦੁਬਾਰਾ ਕਿਵੇਂ ਖੋਲ੍ਹਿਆ ਜਾਵੇ, ਕਿਉਂਕਿ ਆਈ ਸਕੈਨ ਵੀ ਹੁੰਦੀ ਹੈ ਉਸਦੇ ਵਿੱਚ। ਅੱਖਾਂ ਨਾਲ ਸਕੈਨ ਕਰਕੇ ਉਸਨੂੰ ਖੋਲ੍ਹ ਕੇ ਉਸਦੇ ਵਿੱਚ ਉਸਦਾ ਕੋਈ ਮੋਬਾਇਲ ਨੰਬਰ ਕਿਸੇ ਉਸਦੇ ਬੱਚੇ ਦਾ ਐਡ ਕਰ ਦੇਣ ਤਾਂ ਕਿ ਅਗਲੀ ਵਾਰ ਓ ਟੀ ਪੀ ਨਾਲ ਖੁੱਲ੍ਹ ਜੇ। ਸੋ ਇਹਨਾਂ ਨੂੰ ਮੈਂ ਇਹੀ ਕਹੂੰਗਾ, ਆਧਾਰ ਕਾਰਡ ਵਾਲਿਆਂ ਨਾਲ ਗੱਲ ਕਰ ਲੈਣ ਭਾਈ, ਜੇ ਫਿੰਗਰਪ੍ਰਿੰਟ ਨਹੀਂ ਆਉਂਦੇ, ਆਈ ਸਕੈਨਰ ਨਾਲ ਜੇ ਖੁੱਲ੍ਹਦਾ ਜਾਂ ਕੋਈ ਹੋਰ ਸੈਕੰਡਰੀ ਆਪਸ਼ਨ ਹੈ, ਉਸ ਦੇ ਨਾਲ ਅਪਡੇਟ ਕਰਕੇ ਦੇਖ ਲਓ। ਅੱਗੇ ਆ ਗਿਆ ਜੀ ਇੱਕ ਮੈਸੇਜ, ਕੇ ਵਾਈ ਸੀ ਕਰਾਤੀ ਨਹੀਂ ਮਿਲੇ, ਅੰਡਰ ਪ੍ਰੋਸੈਸ ਹੈ। ਜੇ ਕੇ ਵਾਈ ਸੀ ਹੋ ਗਈ, ਜੇ ਫਾਰਮ ਤੁਸੀਂ ਭੇਜਿਆ ਖੇਤੀਬਾੜੀ ਦਫ਼ਤਰ, ਫਾਰਮ ਜਮ੍ਹਾਂ ਕਰਵਾਓ, ਫੇਰ ਇਹ ਪੈਸੇ ਮਤਲਬ ਆਉਣਗੇ। ਅੱਗੇ ਆ ਗਿਆ ਜੀ, ਸਾਨੂੰ ਦੋ ਸਾਲ ਤੋਂ ਨਹੀਂ ਮਿਲੇ, ਇਹੀ ਸਮੱਸਿਆ ਸਭ ਦੀਆਂ, ਇਹੀ ਸਮੱਸਿਆ ਮੋਸਟਲੀ। ਮੈਂ ਜਿਹੜੀ ਦੋ ਸਾਲ ਤਿੰਨ ਸਾਲ ਤੋਂ ਨਹੀਂ ਆ ਰਹੇ, ਇਹ ਮੈਸੇਜ ਮੈਂ ਪੜ੍ਹਦਾ ਨਹੀਂ, ਅੱਗੇ ਲੰਘਾ ਦਿੰਦਾ, ਕਿਉਂਕਿ ਇਹ ਸਮੱਸਿਆ ਆਪਾਂ ਕਈ ਵਾਰ ਜ਼ਿਕਰ ਕਰ ਚੁੱਕੇ ਹਾਂ। ਅੱਗੇ ਲਿਖਿਆ ਜੀ, ਕੁਝ ਨਹੀਂ ਮਿਲਿਆ, ਇਹਨਾਂ ਦੇ ਵੀ ਨਹੀਂ ਆ ਰਹੇ। ਅੱਗੇ ਲਿਖਿਆ ਜੀ, ਮੇਰਾ E K Y C land seeding status ਸਭ ਠੀਕ ਹੈ, ਮੈਂ ਫਰਦ ਸਭ ਕੁਝ ਅਪਲਾਈ ਕਰ ਦਿੱਤਾ ਹੈ, ਅਕਾਊਂਟ ਆਧਾਰ ਨਾਲ ਲਿੰਕ, ਮੈਸੇਜ ਵੀ ਆਉਂਦਾ ਹੈ, ਖਾਤੇ ਵਿੱਚ ਪੈਸੇ ਪਾ ਦਿੱਤੇ ਨੇ ਪਰ ਵਿੱਚ ਨਹੀਂ ਆਉਂਦੇ। ਇਹਨਾਂ ਦੀ ਜਿਹੜੀ ਸਮੱਸਿਆ ਹੈ, ਇਹਨਾਂ ਨੇ ਜੋ ਅਕਾਊਂਟ ਪੀਐਮ ਕਿਸਾਨ ਨਿਧੀ ਦੇ ਵਿੱਚ ਦਿੱਤਾ ਸੀ, ਉਸ ਤੋਂ ਬਾਅਦ ਕੋਈ ਹੋਰ ਸੈਕੰਡਰੀ ਅਕਾਊਂਟ ਖੁਲਵਾਇਆ। ਜਿਹੜੀ ਲਾਸਟ ਕੇ ਵਾਈ ਸੀ ਹੋਈ ਆ, ਮੋਸਟਲੀ ਸਿਸਟਮ ਉਸ ਨੂੰ ਚੱਕਦਾ। ਜਦੋਂ ਆਧਾਰ ਕਾਰਡ ਨਾਲ ਆਪਾਂ ਪੈਸੇ ਭੇਜਦੇ ਹਾਂ, ਉਹ ਆਧਾਰ ਕਾਰਡ ਬੇਸਡ ਪੈਸੇ ਭੇਜਦੇ ਹਾਂ, ਸੈਂਡ ਕਰਦੇ ਹਾਂ, ਆਧਾਰ ਕਾਰਡ ਲਾਸਟ ਅਪਡੇਟ ਨੂੰ ਚੱਕਦਾ ਹੈ। ਕਿਉਂਕਿ ਪਿੱਛੇ ਆਪਾਂ ਸੁਸਾਇਟੀਆਂ ਦੇ ਵਿੱਚ ਵੀ ਖਾਤੇ ਖੁਲਵਾਏ ਸੀ, ਉਹਨਾਂ ਦੀ ਵੀ ਕੇ ਵਾਈ ਸੀ ਹੋਈ ਹੈ, ਜਿਹੜੇ ਬੰਦ ਹੋ ਗਏ ਸੀ। ਬਹੁਤ ਸਾਰੇ ਕਿਸਾਨ ਵੀਰਾਂ ਦੇ ਕੋਆਪਰੇਟਿਵ ਬੈਂਕ ਦੇ ਵਿੱਚ ਆ ਰਹੇ ਆ, ਜਾਂ ਉਹੀ ਮੈਂ ਦੱਸਿਆ ਸੀ, ਜਿਹੜੇ ਪਿੰਡਾਂ ਦੇ ਵਿੱਚ ਬਿਨਾਂ ਪਾਸਬੁੱਕ ਤੋਂ ਖਾਤੇ ਖੋਲ੍ਹ ਗਏ, ਉਹਨਾਂ ਖਾਤਿਆਂ ਦੇ ਵਿੱਚ ਪੈਸੇ ਆ ਰਹੇ ਆ। ਸੋ ਮੇਰਾ ਖਿਆਲ ਹੈ ਇਹੀ ਸਮੱਸਿਆਵਾਂ ਸੀ। ਦੁਬਾਰੇ ਫੇਰ ਆਪਾਂ ਇਹਨਾਂ ਸਮੱਸਿਆਵਾਂ ਤੋਂ ਕਿਵੇਂ ਨਿਬੜਨਾ, ਇੱਕ ਵਾਰ ਬਰੀਫ ਦੇ ਵਿੱਚ ਫੇਰ ਦੱਸ ਦਈਏ।
ਇਸ ਵੀਡੀਓ ਨੂੰ ਜਿਹੜੇ ਕੋਈ ਕਿਸਾਨ ਭਰਾ ਦੇਖ ਰਹੇ ਆ, ਸੁਣ ਰਹੇ ਆ, ਉਹ ਸਾਰੇ ਅੱਗੇ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਹਰ ਕਿਸਾਨ ਕੋਲੇ ਖੇਤੀਬਾੜੀ ਦੇ ਗਰੁੱਪ ਬਣੇ ਹੋਏ ਆ, ਜਿਹੜੀ ਪ੍ਰਾਈਵੇਟ ਦਵਾਈਆਂ ਦੀਆਂ ਕੰਪਨੀਆਂ, ਉਹਨਾਂ ਨੇ ਬਹੁਤ ਸਾਰੇ ਕਿਸਾਨਾਂ ਦੇ ਗਰੁੱਪ ਬਣਾ ਰੱਖੇ ਆ। ਸੋ ਇਸ ਵੀਡੀਓ ਨੂੰ ਗਰੁੱਪ ਦੇ ਵਿੱਚ ਪਾਓ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜਿੰਨੇ ਸਬਸਕ੍ਰਾਈਬਰ ਵੱਧ ਹੋਣਗੇ, ਉਨੇ ਹੀ ਇਹਦੀ ਰੀਚ ਵਧੂਗੀ, ਉਨੇ ਲੋਕਾਂ ਵੱਧ ਲੋਕਾਂ ਤੱਕ ਜਾਊਗੀ। ਸੋ ਦੁਬਾਰੇ ਬਰੀਫ ਦੇ ਵਿੱਚ ਦੱਸਦੇ ਹਾਂ। ਸਭ ਤੋਂ ਪਹਿਲਾਂ ਜੋ ਆਪਾਂ ਫਾਰਮ ਭਰਿਆ ਸੀ ਸ਼ੁਰੂ ਦੇ ਵਿੱਚ, ਜੋ ਖਾਤਾ ਦਿੱਤਾ ਜਾਂ ਆਪਣੇ ਦੂਜੇ ਸਾਰੇ ਖਾਤੇ ਕੇ ਵਾਈ ਸੀ ਕਰਵਾ ਦਿਓ। ਜਿਹੜਾ ਖਾਤਾ ਉਸ ਦੇ ਵਿੱਚ ਦਿੱਤਾ ਉਹ 'ਤੇ ਆਪਾਂ ਜ਼ਰੂਰ ਕੇ ਵਾਈ ਸੀ ਕਰਾਉਣੀ ਹੈ ਉਸਦੀ। ਤਾਂ ਆਧਾਰ ਕਾਰਡ ਅਪਡੇਟ ਕਰਵਾ ਲਿਓ। ਆਧਾਰ ਕਾਰਡ ਅਪਡੇਟ ਹੋ ਗਿਆ, ਬੈਂਕ ਕੇ ਵਾਈ ਸੀ ਹੋ ਗਈ। ਤੀਜੀ ਪੀਐਮ ਕਿਸਾਨ ਸਨਮਾਨ ਨਿਧੀ ਦੀ ਸੀ ਐਸ ਸੀ ਸੈਂਟਰ, ਜਿਹੜੇ ਪਿੰਡਾਂ ਦੇ ਵਿੱਚ ਕੰਪਿਊਟਰ ਦਾ ਕੈਫੇ ਖੁੱਲ੍ਹੇ ਹੋਏ ਆ, ਉੱਥੇ ਹੋ ਜਾਣਗੀਆਂ। ਉੱਥੇ ਪ੍ਰਧਾਨ ਪੀਐਮ ਕਿਸਾਨ ਨਿਧੀ ਯੋਜਨਾ ਦੀ ਕੇ ਵਾਈ ਸੀ ਕਰਵਾ ਦਿਓ। ਜੇ ਇੱਧਰ ਸਾਰਾ ਕੁਝ ਠੀਕ ਆ ਰਿਹਾ ਤਾਂ ਪੈਸੇ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਪੈਸੇ ਆ ਜਾਣਗੇ। ਜੇ ਕੋਈ ਕਿਸੇ ਪੁਆਇੰਟ 'ਤੇ ਦਿੱਕਤ ਹੈ ਤਾਂ ਉੱਥੋਂ ਫਾਰਮ ਤਿਆਰ ਕਰਵਾ ਕੇ, ਇੱਕ ਫਾਰਮ ਪ੍ਰਿੰਟ ਨਿਕਲਦਾ, ਸਰਪੰਚ ਜਾਂ ਨੰਬਰਦਾਰ ਦੀ ਮੋਹਰ ਲਗਵਾ ਕੇ ਖੇਤੀਬਾੜੀ ਦੇ ਜਿਹੜਾ ਬਲਾਕ ਦਾ ਦਫ਼ਤਰ ਹੈ, ਉੱਥੇ ਸਾਰੇ ਮਤਲਬ ਸਪੈਸ਼ਲ ਡਿਊਟੀ ਲਾ ਕੇ ਕਰਮਚਾਰੀ ਬਿਠਾਏ ਆ, ਉਹਨਾਂ ਨੂੰ ਫਾਰਮ ਫੜਾ ਦਿਓ। ਅਤੇ ਇੱਕ ਬੇਨਤੀ ਹੋਰ, ਮੁਲਾਜ਼ਮਾਂ ਨੂੰ ਆਪਾਂ ਫੋਨ ਬਹੁਤ ਕਰਦੇ ਹਾਂ, ਲੋਕ ਬਹੁਤ ਖੱਜਲ ਖੁਆਰ ਕਰਦੇ ਆ, ਉਹਨਾਂ ਦਾ ਮਤਲਬ ਮੂੰਹ ਸੁੱਕ ਜਾਂਦਾ ਇੱਕੋ ਗੱਲ ਦਾ ਜਵਾਬ ਦਿੰਦੇ ਦਿੰਦੇ ਆ। ਆਪਣੇ ਵੱਲੋਂ ਪੂਰੀ ਤਿਆਰੀ ਕਰਕੇ ਜਾਓ, ਫਾਰਮ ਜਮ੍ਹਾਂ ਕਰਾਓ, ਫਿਰ ਵੇਟ ਕਰ ਲਓ, ਕਿਉਂਕਿ ਇਹ ਆਪਣਾ ਕਿਸਾਨਾਂ ਦਾ ਹੱਕ ਹੈ, ਇਹ ਕੋਈ ਆਪਾਂ ਕਿਸੇ ਤੋਂ ਧੱਕੇ ਨਾਲ ਨਹੀਂ ਮੰਗ ਰਹੇ। ਜਦੋਂ ਸਿਸਟਮ ਦੇ ਵਿੱਚ ਅਪਡੇਟ ਹੋ ਗਏ ਆਪਣਾ ਸਹੀ ਅਕਾਊਂਟ, ਆਪਣੇ ਪੈਸੇ ਆਉਣਗੇ। ਸੋ ਸਭ ਦਾ ਧੰਨਵਾਦ, ਜੈ ਹਿੰਦ। ਹੱਸਦੇ ਰਹੋ, ਆਬਾਦ ਰਹੋ, ਖੁਸ਼ ਰਹੋ। ਧੰਨਵਾਦ, thank you.